ਅੱਛਾ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਫਿਰ ਤੁਸੀਂ ਟੀਕਾ ਟੂਕਾ ਵੀ ਲਾ ਦਿੰਦੇ ਹੋ?
ਕੀ ਗੱਲ ਕਰਦੇ ਹੋ ਭਾਜੀ, ਸਾਡਾ ਕੰਮ ਹੀ ਟੀਕਾ ਲਾਉਣਾ ਹੈ।
ਅੱਛਾ, ਜੇ ਪਿਓ ਦਾ ਨਰਸਰੀ 'ਚ ਗੁਰਦਾ ਵਿਕ ਗਿਆ ਫਿਰ ਅੱਗੇ ਅਗਲੀਆਂ ਕਲਾਸਾਂ ਦਾ ਕੀ ਬਣੂਗਾ?
ਉਹ ਸੁੱਖ ਨਾਲ ਕੁਦਰਤ ਨੇ ਬਹੁਤ ਅੰਗ ਦਿੱਤੇ ਨੇ ਭਾਜੀ ਬੰਦੇ ਨੂੰ, ਕੱਲੀ ਕਿਡਨੀ ਤਾਂ ਨਹੀਂ ਹੁੰਦੀ। ਕਿਸੇ ਅ, ਸੰਤ ਨੇ ਕਿਹਾ ਕਿ ਤੇਰਾ ਚੰਮ ਨਹੀਂ ਬੰਦਿਆ ਕਿਸੇ ਕੰਮ ਆਉਣਾ, ਪਸ਼ੂਆਂ ਦੇ ਹੱਡ ਵਿਕਦੇ। ਤੇ ਬੰਦੇ ਦਾ ਚੰਮ ਤਾਂ ਭਾਜੀ ਜੇ ਜਿਉਂਦੇ ਜੀ ਅ, ਬੱਚਿਆਂ ਦੇ ਕੰਮ ਆ ਜੇ, ਫਿਰ ਐਦੋਂ ਉੱਪਰ ਦੀ ਫਿਰ ਕੀ ਗੱਲ ਹੋਊਗੀ? ਅਸੀਂ ਤਾਂ ਭਾਜੀ ਚੰਮ ਹੀ ਲਾਉਂਦੇ ਹਾਂ ਫਿਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Charanjit Dehla. ਇੱਕ ਅਪ੍ਰੈਲ ਤੋਂ ਨਵਾਂ ਵਿੱਦਿਅਕ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਕਿਤਾਬਾਂ ਦੇ ਲਈ ਬਹੁਤ ਮਾਰੋ-ਮਾਰ ਹੁੰਦੀ ਹੈ, ਖਾਸ ਕਰਕੇ ਪ੍ਰਾਈਵੇਟ ਸਕੂਲਾਂ ਦੀਆਂ ਕਿਤਾਬਾਂ ਲਈ। ਤੇ ਜਿਹੜੇ ਬੁੱਕ ਪਬਲਿਸ਼ਰ ਹੁੰਦੇ ਨੇ ਉਹਨਾਂ ਦੀ ਬਹੁਤ ਚਾਂਦੀ ਹੁੰਦੀ ਹੈ ਕਿਉਂਕਿ ਉਹ ਆਪਣਾ ਮਨਮਰਜ਼ੀ ਦਾ ਰੇਟ ਲਾਉਂਦੇ ਨੇ। ਸਾਡੇ ਨਾਲ ਇੱਕ ਬੁੱਕ ਪਬਲਿਸ਼ਰ ਨੇ ਤੇ ਆਪਾਂ ਉਸ ਭਾਈ ਸਾਹਿਬ ਤੋਂ ਜਾਣਦੇ ਹਾਂ ਕਿ ਉਹ ਇੰਨਾ ਰੇਟ ਵਧਾ ਕੇ ਕਿਉਂ ਲਾਉਂਦੇ ਨੇ ਤੇ ਜਿਹੜੇ ਇੱਥੇ ਪੇਰੈਂਟਸ ਆਉਂਦੇ ਨੇ ਉਹ ਕੀ ਫੀਲ ਕਰਦੇ ਨੇ ਤੇ ਉਹ ਕੀ ਕੀ ਸਹੂਲਤਾਂ ਦਿੰਦੇ ਨੇ ਪੇਰੈਂਟਸ ਨੂੰ, ਕਿੰਨੀ ਕੁ ਛੋਟ ਦਿੰਦੇ ਨੇ ਕਿ ਨਹੀਂ ਦਿੰਦੇ, ਆਪਾਂ ਸਾਰੀ ਗੱਲਬਾਤ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ, ਤੁਹਾਡੀ ਦੁਕਾਨ ਦੇ ਬਾਹਰ ਇੱਕ ਐਂਬੂਲੈਂਸ ਖੜੀ ਹੈ, ਕੀ ਵਜ੍ਹਾ ਹੈ?
ਉਹ ਦਰਅਸਲ ਜਿਹੜੀ ਐਂਬੂਲੈਂਸ ਹੈ ਨਾ, ਉਹ ਅਸੀਂ ਲੋਕਾਂ ਦੀ ਸਹੂਲਤ ਵਾਸਤੇ ਹੀ ਰੱਖੀ ਹੋਈ ਹੈ। ਕਈ ਵਾਰੀ ਬੰਦੇ ਦਾ ਰੇਟ ਰੂਟ ਸੁਣ ਕੇ ਕਈ ਵਾਰੀ ਦੌਰਾ ਪੈ ਜਾਂਦਾ ਬੰਦੇ ਨੂੰ, ਠੀਕ ਹੈ। ਅਸੀਂ ਨਾਲ ਉਹਦੇ ਵਿੱਚ ਡਾਕਟਰ ਵੀ ਰੱਖੇ ਹੋਏ ਨੇ ਨਾਲ।
ਅੱਛਾ, ਇਹ ਕੀ ਗਰੰਟੀ ਹੈ ਵੀ ਉਹ ਡਾਕਟਰ ਹੈ ਜਿਹੜਾ ਸਾਰਾ ਦਿਨ ਇੱਥੇ ਹਾਜ਼ਰ ਰਹਿੰਦਾ ਹੈ?
ਅਹ ਡਾਕਟਰ ਕਿੱਥੇ ਭੱਜੂਗਾ ਭਾਜੀ? ਡਾਕਟਰ ਨੇ ਪਹਿਲੇ ਹੀ ਆਪਣੇ ਦੋ ਬੱਚਿਆਂ ਦੀਆਂ ਕਿਤਾਬਾਂ ਸਾਡੇ ਤੋਂ ਉਧਾਰੀਆਂ ਲੈ ਰੱਖੀਆਂ ਨੇ।
ਤੁਸੀਂ ਇੰਨੇ ਰੇਟ ਵਧਾ ਕੇ ਕਿਉਂ ਰੱਖੇ ਨੇ? ਤੁਹਾਨੂੰ ਲੋਕਾਂ ਤੇ ਤਰਸ ਨਹੀਂ ਆਉਂਦਾ?
ਤਰਸ ਤਾਂ ਬਹੁਤ ਆਉਂਦਾ ਭਾਜੀ। ਹੁਣ ਜਦੋਂ ਕੋਈ ਬੰਦਾ ਫਿਰ ਸਾਡੀ ਦੁਕਾਨ ਤੇ ਆਉਂਦਾ ਨਾ, ਸਭ ਤੋਂ ਪਹਿਲਾਂ ਅਸੀਂ ਉਹਨੂੰ ਵੈਟ ਜਿਹੜਾ ਟਿਸ਼ੂ ਹੈ ਉਹ ਦਿੰਦੇ ਆ, ਤਾਂ ਕਿ ਬੰਦੇ ਅੱਖਾਂ ਬੰਦੇ ਦੇ ਭਰ ਆਉਂਦੀਆਂ ਨੇ ਕਈ ਵਾਰੀ ਕਬੀਲਦਾਰ ਬੰਦੇ ਦੀਆਂ, ਤੇ ਫਿਰ ਉਹ ਆਪਣੀ ਅੱਖਾਂ ਉੱਖਾਂ ਸਾਫ਼ ਕਰ ਲੈਂਦਾ, ਠੰਡਾ ਪਾਣੀ ਪਿਆਈਦਾ ਉਹਨੂੰ, ਹਾਲ ਚਾਲ ਪੁੱਛੀਦਾ। ਤੇ ਅਸੀਂ ਇੱਕਦਮ ਪੂਰਾ ਰੇਟ ਨਹੀਂ ਦੱਸਦੇ, ਰੇਟ ਵੀ ਅਸੀਂ ਚਾਰ ਵਾਰੀਆਂ 'ਚ ਦੱਸਦੇ ਹਾਂ। ਪਹਿਲਾਂ ਪੱਚੀ ਪਰਸੈਂਟ ਰੇਟ ਦੱਸਦੇ ਹਾਂ, ਫਿਰ ਪੰਜਾਹ ਪਰਸੈਂਟ, ਫਿਰ ਪਝੱਤਰ ਤੇ ਫਿਰ ਸੌ। ਫਿਰ ਵੀ ਜੇ ਕਈ ਵਾਰੀ ਕਿਸੇ ਬੰਦੇ ਨੂੰ ਕੋਈ ਦੌਰਾ ਪੈ ਜਾਂਦਾ ਹੈ, ਫਿਰ ਉਹਦਾ ਤਾਂ ਹੁਣ ਫਿਰ ਵੀ ਰੱਬ ਹੀ ਰਾਖਾ ਹੈ।
ਅੱਛਾ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਫਿਰ ਤੁਸੀਂ ਟੀਕਾ ਟੂਕਾ ਵੀ ਲਾ ਦਿੰਦੇ ਹੋ?
ਕੀ ਗੱਲ ਕਰਦੇ ਹੋ ਭਾਜੀ, ਸਾਡਾ ਕੰਮ ਹੀ ਟੀਕਾ ਲਾਉਣਾ ਹੈ।
ਅੱਛਾ, ਮੈਂ ਸੁਣਿਆ ਕਿ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਕੋਈ ਤੁਹਾਡੇ ਕੋਲ ਇੱਥੇ ਪੇਰੈਂਟਸ ਆਉਂਦਾ ਹੈ, ਤੁਸੀਂ ਉਹਦੀ ਪੂਰੀ ਫੁੱਲ ਬਾਡੀ ਜਾਂਚ ਕਰਦੇ ਹੋ, ਹਰ ਇੱਕ ਚੀਜ਼ ਦਾ ਤੁਸੀਂ ਟੈਸਟ ਕਰਦੇ ਹੋ, ਉਹਦੀ ਕੀ ਵਜ੍ਹਾ ਹੈ? ਤੇ ਜਿਹੜੇ ਪੇਰੈਂਟਸ ਨੇ ਇੱਥੇ ਤੁਹਾਡੇ ਕੋਲੇ ਆਉਂਦੇ ਨੇ ਉਹ ਇੰਨਾ ਰੇਟ ਅਫੋਰਡ ਕਰ ਲੈਂਦੇ ਨੇ?
ਦੇਖੋ ਭਾਜੀ, ਅਸੀਂ ਨਾ ਅਹ, ਜਿਹੜੀਆਂ ਕਿਤਾਬਾਂ ਨੇ ਪੇਰੈਂਟਸ ਦੇ ਸੌਖ ਵਾਸਤੇ ਅਸੀਂ ਉਹਨਾਂ ਨੂੰ ਫਾਈਨੈਂਸ ਕਰ ਦਿੰਦੇ ਹਾਂ।
ਪੇਰੈਂਟਸ ਜੇ ਚਾਹਣ ਤਾਂ ਸਾਡੇ ਕੋਲੇ ਗੁਰਦਾ ਆਪਣਾ ਗਹਿਣੇ ਰੱਖ ਕੇ ਅ, ਸਾਡੇ ਤੋਂ ਅ, ਕਿਤਾਬਾਂ ਲੈ ਕੇ ਜਾ ਸਕਦੇ। ਇਸੇ ਕਰਕੇ ਅਸੀਂ ਪੇਰੈਂਟਸ ਦੇ ਸਾਰੇ ਟੈਸਟ ਕਰਵਾ ਕੇ ਰੱਖ ਲੈਂਦੇ ਹਾਂ।
ਅੱਛਾ, ਜੇ ਪਿਓ ਦਾ ਨਰਸਰੀ 'ਚ ਗੁਰਦਾ ਵਿਕ ਗਿਆ, ਫਿਰ ਅੱਗੇ ਅਗਲੀਆਂ ਕਲਾਸਾਂ ਦਾ ਕੀ ਬਣੂਗਾ?
ਉਹ ਸੁੱਖ ਨਾਲ ਕੁਦਰਤ ਨੇ ਬਹੁਤ ਅੰਗ ਦਿੱਤੇ ਨੇ ਭਾਜੀ ਬੰਦੇ ਨੂੰ, ਇਕੱਲੀ ਕਿਡਨੀ ਤਾਂ ਨਹੀਂ ਹੁੰਦੀ, ਲੀਵਰ ਵੀ ਹੁੰਦਾ ਹੈ, ਦਿਲ ਵੀ ਹੁੰਦਾ ਹੈ, ਆਪਣੀਆਂ ਅੱਖਾਂ ਵੀ ਹੁੰਦੀਆਂ ਨੇ, ਗੋਡੇ ਵੀ ਹੁੰਦੇ ਨੇ। ਤੇ ਨਾਲੇ ਭਾਜੀ ਕਿਸੇ ਅ, ਸੰਤ ਨੇ ਕਿਹਾ ਕਿ ਤੇਰਾ ਚੰਮ ਨਹੀਂ ਬੰਦਿਆ ਕਿਸੇ ਕੰਮ ਆਉਣਾ, ਪਸ਼ੂਆਂ ਦੇ ਹੱਡ ਵਿਕਦੇ। ਤੇ ਬੰਦੇ ਦਾ ਚੰਮ ਤਾਂ ਭਾਜੀ ਜੇ ਜਿਉਂਦੇ ਜੀ ਅ, ਬੱਚਿਆਂ ਦੇ ਕੰਮ ਆ ਜੇ, ਫਿਰ ਐਦੋਂ ਉੱਪਰ ਦੀ ਫਿਰ ਕੀ ਗੱਲ ਹੋਊਗੀ? ਅਸੀਂ ਤਾਂ ਭਾਜੀ ਚੰਮ ਹੀ ਲਾਉਂਦੇ ਹਾਂ ਫਿਰ।
ਜੇ ਮੰਨ ਲਓ ਅੰਗ ਵੇਚ ਕੇ ਵੀ ਪੈਸਾ ਪੂਰਾ ਨਾ ਹੋਵੇ, ਫਿਰ ਕੀ ਕਰਦੇ ਹੋ?
ਅਸੀਂ ਅ, ਬੱਚਾ ਵੀ ਗਹਿਣੇ ਲੈ ਲੈਂਦੇ ਹਾਂ। ਉਹ ਜਿਵੇਂ ਭਾਜੀ ਕਹਿੰਦੇ ਨਹੀਂ ਹੁੰਦੇ ਕਿ ਬੰਦੇ ਦਾ ਬਾਲ ਬਾਲ ਕਰਜ਼ਾਊ ਹੋ ਗਿਆ, ਤਾਂ ਫਿਰ ਅਸੀਂ ਕਹਿ ਸਕਦੇ ਹੁੰਦੇ ਹਾਂ ਕਿ ਅਸੀਂ ਬਾਲ ਬਾਲ ਕਰਜ਼ਾਊ ਕਰਦੇ ਹਾਂ।
ਤੁਹਾਨੂੰ ਨਹੀਂ ਲੱਗਦਾ ਕਿ ਬੱਚਿਆਂ ਦਾ ਬਸਤਾ ਦਿਨੋਂ ਦਿਨ ਭਾਰਾ ਹੁੰਦਾ ਜਾ ਰਿਹਾ ਹੈ?
ਉਹ ਦੇਖੋ ਭਾਜੀ, ਅਸੀਂ ਨਾ ਬੱਚਿਆਂ ਤੇ ਜਿੰਨਾ ਪ੍ਰੈਸ਼ਰ ਪਾ ਕੇ ਰੱਖਾਂਗੇ, ਬੱਚੇ ਓਨੇ ਹੀ ਸਾਡੇ ਕਾਬੂ ਰਹਿਣਗੇ, ਨਹੀਂ ਬੱਚੇ ਹੱਥਾਂ ਚੋਂ ਨਿਕਲ ਜਾਣਗੇ, ਠੀਕ ਹੈ ਨਾ? ਵੈਸੇ ਫਿਰ ਵੀ ਅਸੀਂ ਨਾ ਐਤਕੀ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚੇ ਦਾ ਬੱਸ ਤੇ ਬਸਤੇ ਤੋਂ ਅਸੀਂ ਖਹਿੜਾ ਹੀ ਛੁਡਵਾ ਦਈਏ।
ਵਾਹ, ਵੈਰੀ ਗੁੱਡ। ਕਿਵੇਂ?
ਅਸੀਂ ਪਤਾ ਕੀ ਹੈ ਭਾਜੀ, ਬੱਚਿਆਂ ਨੂੰ ਕਿਤਾਬਾਂ ਸਕੂਲ ਲਿਜਾਣ ਵਾਸਤੇ ਅਸੀਂ ਛੋਟੇ ਚਿੱਟੇ ਹਾਥੀ ਤਿਆਰ ਕਰਵਾਏ ਨੇ। ਅਸੀਂ ਇਕੱਲੇ ਇਕੱਲੇ ਬੱਚੇ ਨੂੰ ਕਿਤਾਬਾਂ ਦੇ ਨਾਲ ਉਹ ਵੀ ਦੇਵਾਂਗੇ। ਇਹਦੇ ਨਾਲ ਭਾਜੀ ਦੋ ਫਾਇਦੇ ਹੋਣਗੇ, ਨਾਲੇ ਤਾਂ ਬੱਚਿਆਂ ਦਾ ਬੱਸ ਤੋਂ ਖਹਿੜਾ ਛੁੱਟੂਗਾ, ਨਾਲੇ ਬਸਤੇ ਤੋਂ ਖਹਿੜਾ ਛੁੱਟ ਜੂਗਾ, ਤੇ ਨਾਲੇ ਭਾਜੀ ਬੱਚਿਆਂ ਦਾ ਖੇਡਣ ਵਾਲਾ ਚਾਅ ਪੂਰਾ ਹੋ ਜਾਊਗਾ। ਠੀਕ ਹੈ, ਬੱਚੇ ਸਕੂਲ ਜਾਂਦੇ ਜਾਂਦੇ ਕਰਕੇ ਆਪਣੇ ਜਿਹੜਾ ਇਹ ਡਰਾਈਵਰੀ ਕਰਕੇ ਆਪਣੇ ਚਾਅ ਲਾਹ ਲੈਣਗੇ।
ਤੁਸੀਂ ਵਰਤੇ ਅਸੀਂ ਸ਼ਬਦ ਕਿ ਅਸੀਂ ਬੱਚਿਆਂ ਦਾ ਬਸਤੇ ਅਤੇ ਬੱਸ ਤੋਂ ਖਹਿੜਾ ਛਡਾਵਾਂਗੇ। ਤੁਸੀਂ ਅਸੀਂ ਸ਼ਬਦ ਕਿਉਂ ਵਰਤੇ? ਇਹ ਕੰਮ ਸਰਕਾਰਾਂ ਦਾ ਨਹੀਂ ਹੈਗਾ ਭਲਾ?
ਉਹ ਭਾਜੀ ਜੇ ਮੈਂ ਅਸੀਂ ਸ਼ਬਦ ਵਰਤੇ, ਇਹਦੀ ਕੋਈ ਵਜ੍ਹਾ ਹੀ ਹੋਊਗੀ। ਅਸੀਂ ਤਾਂ ਮਤਲਬ ਸਰਕਾਰਾਂ ਸਾਡੇ ਨਾਲ ਹੀ ਨੇ, ਠੀਕ ਹੈ, ਅਸੀਂ ਸਰਕਾਰਾਂ ਤੇ ਸਰਕਾਰਾਂ ਅਸੀਂ ਆ।
ਤੁਹਾਨੂੰ ਨਹੀਂ ਲੱਗਦਾ ਕਿ ਐਜੂਕੇਸ਼ਨ ਸਿਸਟਮ ਚੇਂਜ ਹੋਣਾ ਚਾਹੀਦਾ ਹੁਣ?
ਅਹ ਬਿਲਕੁਲ ਭਾਜੀ, ਬਿਲਕੁਲ ਚੇਂਜ ਹੋਣਾ ਚਾਹੀਦਾ ਸਿਸਟਮ, ਤਾਂ ਹੀ ਤਾਂ ਅਸੀਂ ਫਿਰ ਐਤਕੀ ਚਿੱਟਾ ਹਾਥੀ ਹੈ ਜਿਹੜਾ ਉਹ ਅਹ ਬੱਚੇ ਨੂੰ ਦੇ ਰਹੇ ਹਾਂ, ਠੀਕ ਹੈ। ਨਾਲੇ ਅਸੀਂ ਇੱਕ ਹੁਣ ਹੋਰ ਸੋਚਿਆ ਵੀ ਨਾ ਬੱਚਿਆਂ ਨੂੰ ਨਾਲ ਨਾਲ ਪ੍ਰੈਕਟੀਕਲੀ ਪੜ੍ਹਾਈ ਹੋਵੇ। ਜਿਵੇਂ ਜੇਕਰ ਬੱਚੇ ਨੇ ਨਰਸਰੀ ਦੇ ਵਿੱਚ ਬੀ ਫਾਰ ਬ੍ਰਿਕ ਪੜ੍ਹਨਾ ਹੈ, ਯਾਨੀ ਕਿ ਇੱਟ, ਤਾਂ ਸਾਡੀ ਕੋਸ਼ਿਸ਼ ਹੈ ਵੀ ਕਾਇਦੇ ਦੇ ਨਾਲ ਇੱਟ ਹੈ ਜਿਹੜੀ ਲੱਗੀ ਹੋਵੇ ਪੇਜ ਦੇ ਨਾਲ, ਤਾਂ ਹੀ ਅਸੀਂ ਚਿੱਟਾ ਹਾਥੀ ਦੇ ਰਹੇ ਹਾਂ ਬੱਚਿਆਂ ਨੂੰ। ਬੱਚਿਆਂ ਨੂੰ ਪੜ੍ਹਨਾ ਆਸਾਨ ਹੋ ਜਾਊਗਾ।
ਫਿਰ ਟੀ ਫਾਰ ਟਰੱਕ ਦਾ ਕਿਵੇਂ ਕਰੋਗੇ?
ਉਹ ਉਹ ਵੀ ਹੈਗਾ ਭਾਜੀ। ਹੁਣ ਜੇ ਟੀ ਫਾਰ ਜਿਹੜਾ ਟਰੱਕ ਹੈ, ਉਹ ਅਸੀਂ ਫਿਰ ਕਿਤਾਬ ਦੇ ਵਿੱਚ ਨਹੀਂ ਦੇ ਸਕਦੇ, ਇਸ ਕਰਕੇ ਅਸੀਂ ਜਿਹੜੀਆਂ ਕਿਤਾਬਾਂ ਨੇ ਉਹ ਟਰੱਕ ਦੇ ਵਿੱਚ ਦੇ ਦਿੱਤੀਆਂ।
ਉਹ ਸ਼ੁਕਰ ਹੈ ਭਾਜੀ ਤੁਸੀਂ ਟੀ ਫਾਰ ਟ੍ਰੇਨ ਨਹੀਂ ਕਾਇਦੇ 'ਚ ਪਾਇਆ।
ਉਹ ਕੀ ਗੱਲ ਕਰਤੀ ਭਾਜੀ, ਟੀ ਫਾਰ ਟਰੱਕ ਦਾ ਚੌਥੀ ਕਲਾਸ ਤੱਕ ਹੀ ਹੈ, ਉਦੋਂ ਵੱਡੀਆਂ ਕਲਾਸਾਂ ਤੱਕ ਟੀ ਫਾਰ ਟ੍ਰੇਨ ਹੀ ਹੈ। ਕਿਤਾਬਾਂ ਇੰਨੀਆਂ ਜ਼ਿਆਦਾ ਹੋ ਗਈਆਂ ਕਿ ਉਹ ਹੁਣ ਟ੍ਰੇਨ ਤੇ ਹੀ ਜਾਇਆ ਕਰਨਗੀਆਂ।
ਤੁਸੀਂ ਕਹਿੰਦੇ ਹੋ ਕਿ ਤੁਸੀਂ ਪਿਓ ਦਾ ਅੰਗ ਅੰਗ ਖਰੀਦ ਲਓਗੇ, ਠੀਕ ਹੈ, ਪਰ ਜੇ ਕਿਸੇ ਦੇ ਦੋ ਬੱਚੇ ਹੋਏ ਫਿਰ?
ਕੱਲਾ ਪਿਓ ਤਾਂ ਨਹੀਂ ਹੈਗਾ ਭਾਜੀ, ਅਹ ਮਾਂ ਵੀ ਤਾਂ ਹੈਗੀ ਹੈ। ਮਾਂ ਹੁਣ ਗੀਤਾਂ ਚੋਂ ਕੀ ਹੋਇਆ ਕਿ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ ਪਿਆਰੇ ਇੱਕੋ ਜਿਹੇ ਹੈ। ਮਾਂ ਕਦੋਂ ਕੰਮ ਆਊਗੀ ਫਿਰ?